ਉਦੇਚ ਇਹ ਹੈਗਾ ਕਿ ਇਹ ਸਾਨੂੰ ਇਹਨਾਂ ਸੰਸਥਾ ਵੱਲੋਂ ਸਪான்ਸਰ ਕੀਤਾ ਹੈ ਤੇ ਬੇਸਿਕਲੀ ਇਹਦੇ ਵਿੱਚ ਇਹ ਹੈ ਕਿ ਜਦੋਂ ਆਪਾਂ ਇਹ ਜਦੋਂ ਇਹ ਡੈਸ਼ਬੋਰਡ ਤੇ ਲੱਗ ਜਾਣਗੇ ਅੰਦਰ ਵੀ ਇਹਦਾ ਕੰਟਰੋਲ ਹੋਗਾ ਬਟ ਡਿਊਰਿੰਗ ਦਾ ਚਲਾਨਸ অর ਡੂਇੰਗ ਐਨੀਥਿੰਗ ਜੇ ਕਿ ਉੱਥੇ ਮੌਕੇ ਤੇ ਕੁਝ ਵਾਪਰ ਰਹੀ ਹੈ ਤੇ ਰਿਕਾਰਡ ਹੋ ਜੂਗਾ ਕੱਲ ਜੇ ਕੋਈ ਕਿਤੇ ਇਸ਼ੂ ਆਉਂਦਾ ਹੈਗਾ ਜਾਂ ਕੋਈ ਗਲਤ ਬਾਤ ਉੱਥੇ ਮੌਕੇ ਤੇ ਹੀ ਹੋ ਜਾਂਦੀ ਹੈ ਤਾਂ ਉਸ ਚੀਜ਼ ਦਾ ਆਪਣੇ ਕੋਲ ਕਿਸੇ ਕੋਲ ਤਾਂ ਕੋਈ ਅਪਰੂਵ ਨਹੀਂ ਹੁੰਦਾ ਤਾਂ ਹਰ ਵਾਰ ਤਾਂ ਕੋਈ ਪ੍ਰੋਪਰ ਵੀਡੀਓ ਨਹੀਂ ਬਣਾਉਂਦਾ ਹੁੰਦਾ ਸੋ ਇਸ ਕਰਕੇ ਆਪਾਂ ਉਸ ਨੂੰ ਚੈੱਕ ਕਰਕੇ ਵੀ ਕੈਨ ਗੈਟ ਟੂ ਇਨਟੂ ਇਟ ਵੀ ਕਿਤੇ ਵੀ ਕੋਈ ਪ੍ਰੋਬਲਮ ਆਈ ਹੈ ਕੁਝ ਕਫਨ ਹੋਈ ਹੈ ਕੁਝ ਆਏ ਉਹਦੇ ਨਤੀਜੇ ਤੇ ਪਹੁੰਚ ਸਕਦੇ ਆਪਾਂ ਕੀ ਕਹਿ ਸਕਦੇ ਜਿਵੇਂ ਲੋਕ ਵੀਡੀਓ ਬਣਾਉਂਦੇ ਸੀ ਹੁਣ ਪੁਲਿਸ ਬਣਾਉਗੀ ਵੀ ਦੂਜਾ ਜਦੋਂ ਇਹ ਬਣੂਗਾ ਇਹ ਲੱਗਿਆ ਹੋਊਗਾ ਤਾਂ ਉਹਦੇ ਨਾਲ ਥੋੜਾ ਦੋਨੋਂ ਪਾਸੇ ਚਲਾਨ ਕਰਨ ਵਾਲਾ ਵੀ ਤੇ ਚਲਾਨ ਵਾਲਾ ਵੀ ਲੈਵਲ ਆਲਸੋ ਵੀ ਥੋੜਾ ਉਸ ਸਤਰਕ ਰਹਿਣਗੇ ਰਿਕਾਰਡਿੰਗ ਦੇਖੋ ਜੀ ਹਫਤੇ ਦੀ ਹੈਗੀ ਐ ਐਂਡ ਉਹ ਤੋਂ ਤੱਕ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕੋਈ ਇਸ਼ੂ ਆਇਆ ਕਿ ਨਹੀਂ ਆਇਆ ਤੇ ਉਹਨੂੰ ਵਾਚ ਕਰਕੇ ਅਸੀਂ ਆਪਣੇ ਸੀਨੀਅਰ ਲੈਵਲ ਤੇ ਇਹਨੂੰ ਕਰਾਂਗੇ ਇਹ ਪੁਲਿਸ ਸੇਫਟੀ ਲਈ ਕੈਮਰੇ ਜਿਹੜੀ ਗੱਡੀ ਵੀਰ ਕੋਈ ਪਰਚੇਜ਼ ਕਰਦੇ ਆਪਾਂ ਦੇ ਨਾਮ ਤੇ ਜਲਦੀ ਕੰਮਾਂ ਮਿਲਦਾ ਉਹ ਸਰ ਚਲਾਨ ਕਰਨ ਦੇ ਨਹੀਂ ਬਿਲਕੁਲ ਅਸੀਂ ਉਹ ਦੇਖੋ ਹੁਣ ਅਸੀਂ ਸ਼ੁਰੂ ਕੀਤਾ ਹੈਗਾ ਅਸੀਂ ਪ੍ਰੋਸੈਸਸ ਦੇ ਪਿੱਛੇ ਅਸੀਂ ਆ ਜਿਹੜੇ ਤੁਹਾਡੇ ਅ ਨੰਬਰ ਪਲੇਟਸ ਵਾਲਾ ਇਸ਼ੂ ਆਇਆ ਹੈਗਾ ਉਹ ਹੁਣ ਅਸੀਂ ਮੈਕਸਿਮ ਚਲਾਨ ਕੀਤੇ ਨੇ ਤੁਸੀਂ ਦੇਖੋਗੇ ਸਾਡਾ ਫਿਕਰ ਜੀ ਦੱਸਣ ਹੁਣ ਰੈਗੂਲਰ ਫੇਅਰ ਅਸੀਂ ਜਿਹੜਾ ਅ ਜਿਹੜੀ ਇਹ ਵਾਈਕਲਸ ਤੇ ਨੰਬਰ ਪਲੇਟ ਆਪਣੀ ਨਹੀਂ ਲਵਾ ਰਹੇ ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ ਇਹਦਾ ਸਾਨੂੰ ਲੱਗਿਆ ਹੋਵੇ ਆਲਰੇਡੀ ਬਰੀਫ ਹੈ ਅਸੀਂ ਇਹਨੂੰ ਰੈਗੂਲਰ ਮਾਨੀਟਰ ਕਰ ਰਹੇ ਹਾਂ ਕਿੰਨੀਆਂ ਟੋਟਲ ਗੱਡੀਆਂ ਕਿੰਨੀਆਂ ਜਿਹੜੀਆਂ ਨੇ ਟੋਕੀ ਹੁਣ ਸਾਡੇ ਕੋਲ 6 ਗੱਡੀਆਂ ਚ ਲੱਗੀਆਂ 10 ਤੇ ਲਗਾਈਆਂ 10 ਤੇ ਲਗਾਈਆਂ ਥੈਂਕ ਯੂ